ਸੋ ਦੋਸਤੋ, ਅੱਜ ਅਸੀਂ ਸ੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਪਿੰਡ ਕਾਲਸਨਾ ਨਗਰ ਖੇੜੇ ਦੇ ਸਹਿਯੋਗ ਨਾਲ, ਜਿਹੜਾ ਕਿ ਅਸੀਂ ਮੰਗਲਵਾਰ ਤੇ ਵੀਰਵਾਰ ਨੂੰ ਕੋਸ਼ਿਸ਼ ਸਾਡੀ ਇਹੀ ਹੁੰਦੀ ਆ, ਸਾਡੇ ਨਾਲ ਬਹੁਤ ਵਧੀਆ ਸਤਿਕਾਰਯੋਗ ਆ ਬਾਈ ਜੀ ਅਮਰੀਕ ਦਾਸ ਹੱਲੋਤਾਲੀ ਤੋਂ ਜਿਹੜੇ ਕਿ ਜੁੜੇ ਹੋਏ ਨੇ, ਵਪਾਰ ਦਾ ਕੰਮ ਕਰਦੇ ਨੇ। ਬਹੁਤ ਪਰਮਾਤਮਾ ਇਹਨਾਂ ਦੀ ਕਮਾਈ ਵਿੱਚ ਬਰਕਤ ਪਾਵੇ। ਇਹਦੇ ਨਾਲ ਹੀ ਸਾਡਾ ਬਹੁਤ ਹੀ ਸਤਿਕਾਰਯੋਗ, ਜਿਹੜਾ ਮੇਰੇ ਨਾਲ ਹਮੇਸ਼ਾ ਸਾਡਾ ਸਾਥ ਦਿੰਦਾ, ਪਾਲ ਸਿੰਘ ਚੌਧਰੀ ਜੀ, ਉਹ ਵੀ ਆਪਣੀ ਨਿੱਤ ਕਮਾਈ ਵਿੱਚੋਂ ਆਪਾਂ ਕਹਿ ਸਕਦੇ ਹਾਂ ਕਿ ਦਸਵੰਧ ਪਾ ਰਹੇ ਨੇ। ਸੋ ਪ੍ਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ। ਇੱਕ ਸਾਡਾ ਵੀਰ ਆ ਜਿਹੜਾ ਕਿ ਰਣਧੀਰ ਆ, ਜਿਹਨੂੰ ਆਪਾਂ ਰਿਸ਼ੀ ਬਾਈ, ਸਾਡਾ ਬਾਈ ਜੀ ਆ ਪਿੰਡ ਕਾਲਸਨਾ ਤੋਂ, ਉਹਨੇ ਵੀ ਆਪਣੀ ਸੇਵਾ ਲਈ, ਜਾਨਵਰਾਂ ਦੀ ਸੇਵਾ ਲਈ 10 ਮਿੰਟ ਸੌਣ ਕੱਢਿਆ। ਸੋ ਰਲ ਮਿਲ ਕੇ ਪਾਓ ਜੀ। ਸੋ ਪ੍ਰਮਾਤਮਾ ਇਹਨਾਂ ਦੀਆਂ ਕਮਾਈਆਂ ਵਿੱਚ ਬਰਕਤ ਪਾਵੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ ਵਾਹਿਗੁਰੂ ਸੱਚੇ ਪਾਤਸ਼ਾਹ, ਕਿਉਂਕਿ ਇਹ ਉਹਦੀਆਂ ਰਚਾਈਆਂ ਖੇਡਾਂ ਨੇ, ਉਹਦੇ ਰੰਗ ਨੇ, ਉਹਦੇ ਰੰਗਾਂ ਨੂੰ ਉਹ ਜਾਣਦਾ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ ਆ। ਸੋ ਇਹ ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਇੱਕ ਗੱਲ ਆਖੀ ਆ ਕਿ ਆਪਣੀ ਨਿੱਤ ਕਮਾਈ ਵਿੱਚੋਂ ਜਿਹੜਾ ਦਸਵੰਧ ਆ, ਉਹ ਜ਼ਰੂਰ ਕੱਢ ਕੇ ਇਹਨਾਂ ਜਾਨਵਰਾਂ ਲਈ ਵਧੀਆ ਤੋਂ ਉਪਰਾਲਾ ਕੀਤਾ ਜਾਵੇ। ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੇ ਬਿੰਦਰ, ਉਹ ਵੀ, ਉਹਨਾਂ ਦਾ ਵੀ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ ਦੋਸਤੋ। ਸੋ ਅਸੀਂ ਅਪੀਲ ਕਰਦੇ ਹਾਂ ਕਿ ਜੰਗਲੀ ਜਾਨਵਰਾਂ ਦਾ ਵੀ ਇਨਸਾਨੀਅਤ ਦੇ ਤੌਰ ਤੇ ਜਿੰਨਾ ਵੀ ਹੋ ਸਕਦਾ ਖਿਆਲ ਜ਼ਰੂਰ ਰੱਖੋ। ਆਪਣੀਆਂ ਨਿੱਤ ਕਮਾਈਆਂ ਵਿੱਚੋਂ ਦਸਵੰਧ ਕੱਢ ਕੇ ਇਹਨਾਂ ਜਾਨਵਰਾਂ ਦਾ ਵੀ ਭਲਾ ਕਰਦੇ ਰਹੋ ਦੋਸਤੋ, ਕਿਉਂਕਿ ਕਹਿੰਦੇ ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ। ਸੋ ਇੱਕ ਸ਼ਾਇਰ ਨੇ ਇੱਕ ਗੱਲ ਆਖੀ ਆ, ਕਹਿੰਦਾ, ਮਾਇਆ ਨਾਲ ਨਾ ਜਾਣੀ ਬੰਦਿਆ, ਜਦ ਹੋ ਗਈ ਖਤਮ ਕਹਾਣੀ ਬੰਦਿਆ, ਤੂੰ ਲੇਖਾ ਦੇਣਾ ਰੱਬ ਕੋਲੋਂ, ਇਹ ਗੁਰਬਾਣੀ ਸੱਚ ਸੁਣਾਉਂਦੀ ਐ। ਪੁੰਨ ਦਾਨ ਭਜਨ ਕਰ ਲੈ, ਤੇਰੀ ਉਮਰ ਬੀਤਦੀ ਜਾਂਦੀ ਐ। ਪੁੰਨ ਦਾਨ ਭਜਨ ਕਰ ਲੈ, ਤੇਰੀ ਉਮਰ ਬੀਤਦੀ ਜਾਂਦੀ ਆ। ਸੋ ਦੋਸਤੋ, ਇਸ ਲਈ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਦੇਖੋ, ਇਹ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਠੰਡ ਦਾ ਮੌਸਮ ਚੱਲ ਰਿਹਾ, ਮੀਂਹ ਦਾ ਮੌਸਮ ਚੱਲ ਰਿਹਾ, ਸੋ ਜਿੰਨਾ ਕੁ ਵੀ ਆਪਾਂ ਤੋਂ ਹੋ ਸਕਦਾ ਇਨਸਾਨੀਅਤ ਦੇ ਤੌਰ ਤੇ ਜਿੰਨੀ ਕੁ ਵੀ ਸੇਵਾ ਹੋ ਸਕਦੀ ਹੈ, ਜ਼ਰੂਰ ਵੱਧ ਚੜ੍ਹ ਕੇ ਜੰਗਲੀ ਜਾਨਵਰਾਂ ਦਾ ਵੀ ਜਿਹੜਾ ਆਪਾਂ ਕਹਿ ਸਕਦੇ ਹਾਂ ਬੀੜ ਦੋਸਾਂਝ ਦੇ ਵਿੱਚ ਰਾਣੀ ਧੀ ਆ ਜਿਹੜਾ, ਜਿੱਥੇ ਕਿ ਇਹ ਆਪਾਂ ਕਹਿ ਸਕਦੇ ਹਾਂ ਵੀ ਕਾਇਨਾਤ ਸਜੀ ਹੋਈ ਆ, ਹਨਾ। ਸੋ ਇਹ ਮਾਲਕ ਦੇ ਰੰਗ ਨੇ, ਉਹ ਇਹ ਪ੍ਰਮਾਤਮਾ ਦੇ ਰੰਗ ਨੇ, ਉਹਦੀਆਂ ਰਚਾਈਆਂ ਖੇਡਾਂ, ਉਹਦੀਆਂ ਰੰਗਾਂ ਨੂੰ ਉਹ ਜਾਣਦਾ। ਸੋ ਇਸ ਲਈ ਵੱਧ ਤੋਂ ਵੱਧ ਦੋਸਤੋ, ਜਾਨਵਰਾਂ ਲਈ ਵੀ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਉਪਰਾਲਾ ਕਰਦੇ ਰਹੋ। ਸੋ ਇੱਕ ਵਾਰੀ ਮੈਂ ਫੇਰ ਸਾਡੀ ਸੁਸਾਇਟੀ ਦਾ, ਸਾਡੇ ਪਾਲ ਸਿੰਘ ਚੌਧਰੀ ਦਾ, ਅਮਰੀਕ ਦਾਸ ਬਾਈ ਦਾ ਤੇ ਸਾਡੇ ਰਿਸ਼ੀ ਬਾਈ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦਾ। ਦੋਸਤੋ, ਬਹੁਤ ਵਧੀਆ ਲੱਗਦਾ ਜਦੋਂ ਕੋਈ ਆਪਣੀ ਕਮਾਈ ਵਿੱਚੋਂ ਦਸਵੰਧ ਕੱਢ ਕੇ ਇਹਨਾਂ ਜਾਨਵਰਾਂ ਲਈ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤੇ ਉਪਰਾਲੇ ਕਰਦੇ ਰਹਿੰਦੇ ਨੇ। ਸੋ ਬਸ ਇਹੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜਿੰਨਾ ਵੀ ਹੋ ਸਕਦਾ ਦਾਨ ਪੁੰਨ ਕਰਦੇ ਰਹੋ, ਕਿਉਂਕਿ ਇਹ ਜਿਹੜਾ ਸਾਡੀ ਗੁਰਬਾਣੀ ਆ ਇਹ ਤੇ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਬਸ ਇਹੀ ਗੱਲ ਆਖੀ ਹੈ ਕਿ ਆਪਣੀ ਨਿੱਤ ਕਮਾਈ ਵਿੱਚੋਂ ਦਸਵੰਧ ਕੱਢ ਕੇ ਸੋ ਸਾਰਿਆਂ ਦਾ ਭਲਾ ਕਰਦੇ ਰਹੋ। Thank you, ਸ਼ੁਕਰੀਆ, ਮਿਹਰਬਾਨੀ ਜੀ।